ਅੱਜ ਨਾ ਆਪਣੀਆਂ ਪੁਰਾਣੀਆਂ ਸਾਰੀਆਂ ਸਹੇਲੀਆਂ ਨੂੰ ਮਿਲ ਕੇ ਦਿਲ ਖੁਸ਼ ਹੋ ਗਿਆ। ਕੁਝ ਵੀ ਫਾਰਮੈਲਿਟੀ ਨਹੀਂ ਸੀ, ਕੁਝ ਨਹੀਂ, ਬਸ ਸਿੱਧਾ ਹੀ ਚੱਲ ਰਿਹਾ ਸੀ ਸਾਰਾ ਕੁਝ। ਤੁਸੀਂ ਵਲੌਗ ਦੇ ਵਿੱਚ ਇੰਜੋਏ ਕਰਦੇ ਹੋਣੇ ਹੋ ਹਨਾ, ਤੇ ਬੜਾ ਮਨ ਖੁਸ਼ ਹੋਇਆ। ਤੇ ਹੁਣ ਅਸੀਂ ਉੱਥੋਂ ਨਿਕਲ ਗਏ, ਪਹਿਲਾਂ ਉੱਧਰ ਗਏ ਹਨਾ। ਜਿਹੜਾ ਜਿਹੜਾ ਤੁਸੀਂ ਦੂਜਾ ਵਲੌਗ ਦੇਖ ਰਹੇ ਹੋ, ਉਹ ਵੀ ਆਂਟੀ ਉੱਥੇ ਰਹਿੰਦੇ ਹਨ ਤੇ ਉਹ ਉੱਧਰ ਸ਼ਿਫਟ ਹੋ ਗਏ ਨੇ ਹੁਣ। ਫਿਰ ਉਹਨਾਂ ਕੋਲ ਗਏ ਹਨਾ, ਤੇ ਸਾਰਿਆਂ ਨੂੰ ਮਿਲ ਕੇ ਇੰਨਾ ਕੁ ਇੰਨਾ ਕੁ ਵਧੀਆ ਲੱਗਿਆ ਨਾ, ਤੇ ਮਤਲਬ ਮਨ ਖੁਸ਼ ਹੋ ਗਿਆ। ਤੇ ਕੋਈ ਪਲਾਨ ਨਹੀਂ ਸੀ, ਬਸ ਅਸੀਂ ਕਿਹਾ ਟਾਈਮ ਘੱਟ ਹੈ ਤਾਂ ਦੋ ਦੋ ਮਿੰਟ ਖੜਾਂਗੇ, ਪਰ ਕਰਦੇ ਕਰਦੇ ਅਸੀਂ ਅੱਧਾ ਅੱਧਾ ਪੌਣਾ ਪੌਣਾ ਘੰਟਾ ਸਭ ਕੋਲ ਲਾਇਆ ਤੇ ਬਹੁਤ ਵਧੀਆ ਲੱਗਿਆ। ਤੇ ਹੁਣ ਸਾਡੀ ਵਾਪਸੀ ਹੈ, ਸਾਢੇ ਸੱਤ ਦਾ ਪੌਣੇ ਅੱਠ ਦਾ ਟਾਈਮ ਹੋ ਗਿਆ ਤੇ ਅਸੀਂ ਬਰਨਾਲੇ ਪਹੁੰਚ ਗਏ ਹਾਂ। ਤੇ ਹੁਣ ਅਸੀਂ ਰਾਹ 'ਚ ਆਉਂਦੇ ਆਉਂਦੇ ਪਲਾਨ ਇਹ ਕੀਤਾ ਕਿ ਅਸੀਂ ਸੰਗਰੂਰ ਨਹੀਂ ਜਾਵਾਂਗੇ, ਅਸੀਂ ਪਿੰਡ ਹੀ ਜਾਵਾਂਗੇ, ਕਿਉਂਕਿ ਮੈਰਿਜ ਆ ਰਹੀ ਹੈ ਤੇ ਸਾਡੀਆਂ ਬਹੁਤ ਤਿਆਰੀਆਂ ਹੋਣ ਵਾਲੀਆਂ ਨੇ ਜਿਹੜੀਆਂ ਮੈਂ ਤੇ ਅਮਨ ਨੇ ਇਕੱਠਿਆਂ ਕਰਨੀਆਂ। ਅਵਤਾਰ ਸਵੇਰੇ ਆਫਿਸ ਲੰਘ ਜਾਣਗੇ ਤੇ ਸਾਨੂੰ ਜਾਂਦੇ ਬਾਜ਼ਾਰ ਲੈ ਆਉਣਗੇ, ਕਿਉਂਕਿ ਕਾਫੀ ਸਮਾਨ ਹੈ, ਜੁੱਤੀਆਂ ਜੱਤੀਆਂ ਲਟਰਮ ਪਟਰਮ, ਤੁਹਾਨੂੰ ਪਤਾ ਹੀ ਕਿੰਨੀਆਂ ਤਿਆਰੀਆਂ ਹੁੰਦੀਆਂ। ਤੇ ਸਾਡੇ ਅਜੇ ਸੂਟ ਵੀ ਨਹੀਂ ਰੈਡੀ ਹੋ ਰਹੇ, ਕਿਉਂਕਿ ਸਾਡੇ ਕਾਰੀਗਰਾਂ ਕੋਲ ਪਹਿਲਾਂ ਹੀ ਕੰਮ ਬਹੁਤ ਆ। ਉਹ ਕਹਿ ਰਹੇ ਮੈਡਮ ਜੀ ਆਪਕੇ ਤਿਆਰ ਕਰੇਂਗੇ, ਕਸਟਮਰ ਕੇ ਰੈਡੀ ਕਰੇ ਹੈ। ਤੇ ਬਾਕੀ ਦੇਖਦੇ ਹਾਂ ਹੁਣ ਸਵੇਰੇ ਕੀ ਸਲਾਹ ਸਾਡੀ ਬਣਦੀ ਹੈ, ਜਿਵੇਂ ਵੀ ਬਣਦੀ ਹੈ। ਤੇ ਮੈਂ ਕਿਹਾ ਚਲੋ ਤੁਹਾਨੂੰ ਦੱਸਦਾ ਕਿ ਅਸੀਂ ਬਠਿੰਡੇ ਤੋਂ ਵਾਪਸ ਆ ਗਏ ਹਾਂ। ਹਜੇ ਸਾਡਾ ਇੱਕ ਬੰਦਾ ਰਹਿ ਗਿਆ, ਮੇਰੀ ਇੱਕ ਫਰੈਂਡ ਰਹਿ ਗਈ ਮਿਲਣ ਵਾਲੀ, ਜਿਹੜਾ ਤੁਸੀਂ ਪਿਛਲੇ ਵਲੌਗਾਂ 'ਚ ਜਾ ਕੇ ਦੇਖਿਆ ਸੀ ਆਏ ਹਨ। ਉਹ ਉਹ ਵੀ ਸਿਮਰਨ ਦਮਨ ਨਾਲ ਉਹਨਾਂ ਦਾ ਬੇਟਾ ਪੜ੍ਹਦਾ ਸੀ, ਉਹ ਸਾਡੇ ਕੋਲ ਆ ਕੇ ਗਏ। ਤੇ ਉਹਨੇ ਹਜੇ ਗੁੱਸਾ ਬਹੁਤ ਤਗੜਾ ਕਰਨਾ, ਕਿਉਂਕਿ ਟਾਈਮ ਬੜਾ ਘੱਟ ਸੀ। ਟਾਈਮ ਸਾਡਾ ਨਾ ਐਕਚੁਅਲੀ ਉੱਥੇ ਖਰਾਬ ਹੋ ਗਿਆ ਬਹੁਤ ਜ਼ਿਆਦਾ ਘੁੰਮਦੇ ਫਿਰਦੇ। ਕੁਛ ਅਸੀਂ ਗਏ ਸੀ ਇਹਨਾਂ ਦੇ ਫਰੈਂਡ, ਇਹਨਾਂ ਨੇ ਆਪਣੇ ਫਰੈਂਡਾਂ ਨੂੰ ਮਿਲਣਾ ਸੀ, ਮੈਂ ਆਪਣੀਆਂ ਸਹੇਲੀਆਂ ਨੂੰ ਮਿਲਣਾ ਸੀ, ਇਹਨਾਂ ਚੱਕਰਾਂ 'ਚ ਤੇ ਉਹ ਵਿਚਾਰੀ ਰਹਿ ਗਈ। ਤੇ ਉਹਦੇ ਕੋਲ ਜੋਤ ਤੂੰ ਗੁੱਸਾ ਨਾ ਕਰੀ, ਤੇ ਅਸੀਂ ਨੈਕਸਟ ਟਾਈਮ ਤੇਰੇ ਕੋਲ ਚਾਹੇ ਸਪੈਸ਼ਲ ਆਈਏ, ਤੇ ਜਦੋਂ ਵੀ ਛੁੱਟੀ ਮਿਲੀ ਤੇ ਸਪੈਸ਼ਲ ਤੈਨੂੰ ਮਿਲ ਕੇ ਜਾਵਾਂਗੇ।
ਇੱਕ ਅੰਕਲ ਕੋਲ ਜਾਣਾ ਸੀ, ਉਹ ਪਰਲੇ ਪਾਸੇ ਮੁਲਤਾਨੀਆ ਰੋਡ ਵਾਲੇ ਪਾਸੇ ਰਹਿੰਦੇ ਸੀਗੇ।
ਹਾਂ,
ਉਹ ਸਾਨੂੰ ਲੱਗਿਆ ਮੁਲਤਾਨੀ ਵਾਲਾ ਪੁਲ ਚੱਲਦਾ ਹੈ, ਤੇ ਉਹ ਪਤਾ ਲੱਗਿਆ ਅੱਗੇ ਜਾ ਕੇ ਵੀ ਇਹ ਤਾਂ ਬੰਦ ਹੋ ਰੱਖਿਆ।
ਹਾਂ, ਉਹ ਬੰਦ, ਉਹ ਸਾਡਾ ਉੱਥੇ ਟਾਈਮ ਬਹੁਤ ਖਰਾਬ ਹੋਇਆ।
ਪਤਾ ਨਹੀਂ ਕਿਹੜੀ ਕਿਹੜੀ ਗਲੀਆਂ ਚੋਂ ਅਸੀਂ ਨਿਕਲ ਕੇ ਉੱਥੇ ਪਹੁੰਚੇ। ਹਾਰ ਕੇ ਅਸੀਂ ਨੇ ਉਹਨਾਂ ਨੂੰ ਪਿੱਛੇ ਹੀ ਫੋਨ ਮਾਰਿਆ ਕਿ ਅਸੀਂ ਅੰਕਲ ਜੀ ਅਸੀਂ ਤਾਂ ਫਸ ਗਏ, ਉਰੇ ਜੇ ਆ ਜਾਓ, ਅਸੀਂ ਤਾਂ ਉਰੇ ਜੇ ਖੜੇ, ਸਾਨੂੰ ਲੈ ਹੀ ਜਾਓ।
ਹੂੰ ਪੌਣਾ ਘੰਟਾ ਸਾਡਾ ਉੱਥੇ ਖਰਾਬ ਹੋਇਆ, ਪੌਣਾ ਘੰਟਾ।
ਆਪਾਂ ਖੜੇ ਸੀ ਉਹਨਾਂ ਦੇ ਪਿਛਲੀ ਗਲੀ 'ਚ ਹੀ, ਪਿੱਛੇ ਜੇ ਕਿਤੇ ਖੜੇ ਸੀਗੇ।
ਅਸੀਂ ਮੈਪ ਦੇ ਜ਼ਰੀਏ ਨਾ ਸਹੀ ਜਾ ਰਹੇ ਸੀ, ਗੂਗਲ ਦੇ ਜ਼ਰੀਏ ਸਹੀ ਜਾ ਰਹੇ ਹਾਂ, ਬਿਲਕੁਲ ਉਹਨਾਂ ਦੀ ਗਲੀ 'ਚ ਪਹੁੰਚ ਗਏ। ਫਿਰ ਵੀ ਸਾਨੂੰ ਐਂ ਲੱਗਿਆ ਹਨਾ, ਉਹ ਰਸਤਾ ਖਰਾਬ ਹੋਣ ਕਰਕੇ ਸਾਡੇ ਪੌਣਾ ਘੰਟਾ ਖਰਾਬ ਹੋਇਆ, ਉਹਦੇ ਕਰਕੇ ਅਸੀਂ ਲੇਟ ਹੋ ਗਏ। ਇਹ ਕਿਹੜਾ ਹੰਡਿਆਏ ਵਾਲਾ?
ਹੰਡਿਆ ਵਾਲਾ ਹੁਣ ਆਇਆ।
ਅੱਛਾ ਠੀਕ ਹੈ ਠੀਕ ਹੈ। ਤੇ ਚਲੋ ਜੀ ਕੋਈ ਨਾ, ਤੁਸੀਂ ਵਲੌਗ ਨੂੰ ਕਰੋ ਦੱਬ ਕੇ ਪਹਿਲਾਂ ਸ਼ੇਅਰ, ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਹੁਣ ਪਿੰਡ ਜਾ ਕੇ। ਜਾਂ ਤਾਂ ਇਹੀ ਵਲੌਗ ਕੰਟੀਨਿਊ ਹੋ ਜਾਏਗਾ ਜਾਂ ਫਿਰ ਇੱਥੋਂ ਨਵਾਂ ਸ਼ੁਰੂ ਹੋ ਜਾਏਗਾ। ਬਸ ਵਲੌਗ ਐਵੇਂ ਹੀ ਤੁਸੀਂ ਇੰਜੋਏ ਕਰਦੇ ਰਹੋ, ਕੰਟੀਨਿਊ ਕੰਟੀਨਿਊ ਹੁੰਦੇ ਰਹਿਣਗੇ। ਤੇ ਕੱਲ ਨੂੰ ਵੀ ਤੁਹਾਨੂੰ ਮਿਲਦੇ ਹਾਂ, ਠੀਕ ਹੈ। ਹੁਣ ਪਹਿਲਾਂ ਪਿੰਡ ਜਾ ਕੇ ਬਸ ਅਸੀਂ ਰੋਟੀ ਰੋਟੀ ਖਾਣੀ ਨਹੀਂ, ਇੰਨੀ ਕੁ ਸਾਡੀਆਂ ਸਹੇਲੀਆਂ ਨੇ ਸੇਵਾ ਕੀਤੀ ਨਾ, ਮੈਂ ਨਹੀਂ ਪੁੱਛੋ ਨਾ, ਪਕੌੜੇ ਕੀ, ਪਨੀਰ ਦੇ ਕੀ, ਦਾਲ ਵਾਲੇ ਕੀ, ਬ੍ਰੈਡ ਪਕੌੜੇ ਕੀ, ਸਮੋਸੇ, ਕੌਫੀ, ਗਜਰੇਲਾ, ਅੱਜ ਤਾਂ ਮੈਂ ਨਹੀਂ
ਕੌਫੀ ਕੀ, ਗਜਰੇਲਾ। ਜਿਹੜੇ ਜਿਹੜੇ ਡਕਾਰ ਆ ਰਹੇ ਨੇ ਨਾ, ਮਿਕਸ ਆ ਰਹੇ ਨੇ, ਕਦੀ ਕੌਫੀ ਦਾ ਫਲੇਵਰ ਆ ਰਿਹਾ ਵਿੱਚੋਂ ਹੈ।
ਹਾਂ, ਕਦੇ ਕੁਛ। ਤੇ ਅਸੀਂ ਤੁਹਾਨੂੰ ਸਾਰਾ ਕੁਝ ਆਣਾ, ਤੁਸੀਂ ਸਾਡੇ ਫੈਮਿਲੀ ਮੈਂਬਰ ਹੋ, ਜੋ ਅਸੀਂ ਆਪਣੀ ਫੈਮਿਲੀ ਨਾਲ ਗੱਲਾਂ ਕਰਦੇ ਹਾਂ ਉਹੀ ਤੁਹਾਡੇ ਨਾਲ ਕਰਨ ਡਿਆ ਕਿ ਅੱਜ ਇੰਨਾ ਕੁਝ ਖਾ ਲਿਆ ਕਿ ਬਸ ਹੋਈ ਪਈ ਚਾਹ ਪੀ ਪੀ ਕੇ।
ਤੁਸੀਂ ਕਹੋਗੇ ਕਿਹੋ ਜਿਹੀ ਗੱਲਾਂ।
ਰਾਤ ਦੀ ਰੋਟੀ ਸਾਡੀ ਵੈਸੇ ਤਾਂ ਕੈਂਸਲ ਏ, ਪਰ ਬਾਸੀ ਸਾਹਿਬ ਪਤਾ ਕੀ ਮੈਨੂੰ ਹੌਲੀ ਜਿਹੀ ਕਹਿੰਦੇ, ਘਰ ਜਾ ਕੇ ਕੀ ਬਣਾਏਗੀ? ਮੈਂ ਕਿਹਾ ਮੈਂ ਤੁਹਾਨੂੰ ਘਰੇ ਹੀ ਨਹੀਂ ਲੈ ਕੇ ਜਾਣਾ, ਮੈਂ ਪਿੰਡ ਹੀ ਲੈ ਕੇ ਚੱਲਦੀ ਆ, ਆਪਣੀ ਸਾਲੀ ਦੇ ਹੱਥਾਂ ਦੇ ਨਾਨ ਖਾ ਲਿਓ ਪੱਕੇ, ਠੀਕ ਆ। ਤੇ ਆਏ ਇੱਥੇ ਪਤਾ ਹੀ ਨਹੀਂ ਲੱਗਣ ਡਿਆ ਡਿਵਾਈਡਰ ਹੈ ਹਨਾ।
ਹੂੰ,
ਤੇ ਹੁਣ ਨਾ ਮੈਂ ਆਉਂਦਿਆਂ ਆਉਂਦਿਆਂ ਮੈਨੂੰ ਸਰਵਾਈਕਲ ਬਹੁਤ ਜ਼ਿਆਦਾ ਹੋ ਗਿਆ, ਮੇਰਾ ਸਿਰ ਧੌਣ ਮੇਰੀ ਦੁਖਣ ਡਈ ਤੇ ਮੈਂ ਹੁਣ ਕਾਲਰ ਲਾ ਲਈ ਹੈ ਤੇ ਬਸ ਹੁਣ ਜਾ ਕੇ ਪਿੰਡ ਹੀ ਮਿਲਾਂਗੇ ਕਿਉਂਕਿ ਹੁਣ ਬਹੁਤ ਥੱਕ ਗਏ ਆ ਤੇ ਆਰਾਮ ਨਾਲ ਗੱਡੀ ਚਲਾਈਏ। ਭਾਖੜਾ ਬਿਆਸ ਲਿਖਿਆ ਹੋਇਆ ਉਹ ਦੇਖੋ ਪਿੱਛੇ, ਪੜ੍ਹ ਤਾਂ ਲੈਂਦੇ ਚੰਗੀ ਤਰ੍ਹਾਂ, ਪੰਜਾਬੀ ਤਾਂ ਪੜ੍ਹਨੀ ਨਹੀਂ ਆਉਂਦੀ ਤੁਹਾਨੂੰ।
ਕਿੱਥੇ ਲਿਖਿਆ ਭਾਖੜਾ? ਪਤਾ ਨਹੀਂ ਭਾਖੜਾ ਬਿਆਸ ਨੂੰ ਜਾਂਦਾ ਹੋਣਾ ਰਸਤਾ ਇੱਥੋਂ,
ਅੱਛਾ ਜੀ।
ਪਤਾ ਨਹੀਂ ਕੀ ਹਿਸਾਬ ਕਿਤਾਬ ਯਾਰ, ਮੈਂ ਦੇਖਿਆ ਨਹੀਂ, ਮੈਂ ਦੇਖ ਕੇ ਤੈਨੂੰ ਦੱਸ ਦਿੰਦਾ।
ਹੂੰ ਤੇ ਅਵਤਾਰ ਨੂੰ ਜਿਨ੍ਹਾਂ ਦੇ ਘਰੇ ਅਸੀਂ ਬਠਿੰਡੇ ਰਹਿੰਦੇ ਹੁੰਦੇ ਨਾ, ਆਂਟੀ ਨੇ ਸਾਡੇ ਉਹ, ਤੇ ਉਹ ਵੀ ਵੀਡੀਓ ਦੇਖਦੇ ਨੇ, ਉਹ ਕਹਿੰਦੇ ਕਿ ਮੈਂ ਨਾ ਅਵਤਾਰ ਨੂੰ, ਅਵਤਾਰ ਨੇ ਟਰਬਨ ਬੰਨੀ ਸੀ ਤੇ ਮੈਂ ਪਛਾਣਿਆ ਹੀ ਨਹੀਂ ਹੈਗਾ, ਦੇਖ ਲਿਆ। ਮੈਂ ਕਿਹਾ ਅੱਜ ਸਾਰੀ ਗਲੀ ਇਕੱਠੀ ਕਿਉਂ ਹੋਈ ਫਿਰਦੀ, ਕੀ ਗੱਲ ਹੋ ਗਈ ਗਲੀ 'ਚ? ਆਂਟੀ ਨੇੜੇ ਆ ਕੇ ਫਿਰ ਕਹਿੰਦੇ ਮੈਂ ਅਵਤਾਰ ਨੂੰ ਬਾਅਦ 'ਚ ਪਛਾਣਿਆ, ਅਵਤਾਰ ਨੇ ਟਰਬਨ ਬੰਨੀ ਸੀ। ਤੇ ਬਾਕੀ ਜੀ ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਤਾਂ ਸਾਰੀਆਂ ਮੇਰੀਆਂ ਭੈਣਾਂ ਵੀਡੀਓ ਵੇਂਦੀਆਂ ਹੋਣੀਆਂ, ਦੱਬ ਕੇ ਕਰ ਦਿਓ ਸ਼ੇਅਰ। ਬਹੁਤ ਵਧੀਆ ਲੱਗਿਆ, ਮਿਸ you ਸਾਰਿਆਂ ਨੂੰ। ਤੇ ਜਦੋਂ ਤੁਹਾਡਾ ਗੇੜਾ ਇੱਧਰ ਲੱਗਿਆ ਤਾਂ ਸਾਨੂੰ ਜ਼ਰੂਰ ਮਿਲਿਓ, ਪਰ ਐਂ ਫਿਰ ਤੁਸੀਂ ਇਕੱਲਿਆਂ ਇਕੱਲਿਆਂ ਨੇ ਆਉਣਾ, ਹੁਣ ਮੈਂ ਤਾਂ ਆਈ, ਮੈਂ ਸਾਰਿਆਂ ਨੂੰ ਮਿਲ ਲਈ, ਕੋਈ ਨਾ ਮੈਂ ਨੈਕਸਟ ਟਾਈਮ ਜਲਦੀ ਆਊਂ।
ਸਾਰਿਆਂ ਥੱਲੇ ਹੀ ਬੁਲਾ ਲਿਆ, ਆ ਜਾਓ।
ਮੈਂ ਸਾਰੇ, ਕੋਈ ਉੱਪਰ ਰਹਿੰਦਾ ਸੀ, ਕੋਈ ਕਿਤੇ ਰਹਿੰਦਾ ਸੀ, ਕੋਈ ਕਿਤੇ, ਮੈਂ ਸਾਰਿਆਂ ਨੂੰ ਗਲੀ 'ਚ ਸੈਂਟਰ 'ਚ ਇਕੱਠਿਆ ਕਰ ਲਿਆ, ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੋਣਾ। ਤੇ ਸਾਰੇ ਅਸੀਂ ਆਪਾਂ ਸਾਰੇ ਫੁੱਲ ਇੰਜੋਏ ਕੀਤਾ ਤੇ ਬਹੁਤ ਵਧੀਆ ਲੱਗਿਆ। ਤੇ ਚਲੋ ਜੀ, thank you so much. Video ਨੂੰ ਕਰੋ ਸ਼ੇਅਰ ਦੱਬ ਕੇ ਤੇ ਜਿਹੜੇ ਨਵੇਂ ਨੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਕਰ ਦਿਓ ਫਟਾਫਟ, ਫਿਰ ਆਪਾਂ ਪੰਜਾਹ ਕੇ ਦਾ ਕੇਕ ਕੱਟਾਂਗੇ ਛੇਤੀ, ਠੀਕ ਹੈ ਜੀ। ਓਕੇ ਜੀ, ਬਾਏ ਬਾਏ। ਅੱਗੇ ਦੇਖੋ ਜੀ ਲੇਰਾ ਹੋ ਗਿਆ ਵਾ ਤੇ ਅੱਜ ਪਰ ਧੁੰਦ ਨਹੀਂ ਪਈ ਹੈਗੀ, ਲੇਰਾ ਹੋ ਗਿਆ। ਤੇ ਪਿੱਛੇ ਸਾਡਾ ਦਮੂ ਬੈਠਾ, ਦਮੂ ਥੋੜਾ ਜਿਹਾ ਘੱਟ ਬੋਲ ਰਿਹਾ। ਹਾਏ ਕੈਮ ਘਰੇ ਪਹੁੰਚ ਗਏ ਆਪਾਂ ਤੇ ਘਰ ਦੇ ਸੌਂ ਗਏ ਸਾਰੇ ਲਾਈਟਾਂ ਲਾ ਕੇ,
ਲੈਟਰ ਲਾ ਕੇ ਲੈਟਰ ਬੰਦ ਕਰਕੇ
ਲਾਈਟਾਂ ਲਾ ਕੇ ਲਾਈਟਾਂ ਚੱਲਣ ਡੀਆਂ ਦੇਖੋ, ਉਧਰ ਕੈਮਰੇ ਦੀ ਲਾਈਟ ਕਿੰਨੀ ਚੱਲਣ ਡਈ ਹੈ।
ਕੈਮਰੇ 'ਚੋਂ ਦੇਖ ਲੈਣਗੇ, ਬਸ ਉਹਦੀ ਆ ਜਾਣਗੇ ਬਾਹਰ।
ਹੂੰ ਸਾਡਾ ਗੁਗਨਾ ਆਇਆ, ਮੇਰਾ ਸੋਹਣਾ ਪੁੱਤ ਆਇਆ ਮੇਰਾ। ਦੂਜਾ ਪੁੱਤ ਤੇ ਹੈ ਨਹੀਂ ਇੱਥੇ, ਰੌਣਕੀ ਪੁੱਤ ਤਾਂ ਹੈ ਨਹੀਂ। ਓ ਕੈਮਰੇ ਤੇ ਕੈਮਰਾ, ਕੈਮਰੇ ਤੇ ਕੈਮਰਾ ਹੋ ਗਿਆ ਯਾਰ। ਹੈ ਪੂਜੀ, ਪੂਜੀ ਕੈਮਰੇ ਤੇ ਕੈਮਰਾ ਹੋ ਗਿਆ।
ਹੋਰ ਯਾਰ
ਤੂੰ ਪੈਪ ਤੇ ਪੈਪ ਨਾ ਤੋੜ ਦਿਓ ਉਹਨਾਂ ਦਾ ਕਿਤੇ। ਆਹ ਤੇ ਸਾਡੇ ਕੱਪੜੇ ਇਹਨਾਂ ਨੇ ਪਾ ਰੱਖੇ।
ਪੈਪ ਨਹੀਂ ਕਰੋ। ਕਿੰਨੀ ਕਰਦੀ ਅੱਗੇ, ਇੰਨੀ ਕਿੰਨੀ ਕਿੰਨੀ ਉਹਨਾਂ ਕਿੰਨੀ ਕੁ ਅੰਦਰ ਹੋ ਜੂਗੀ
ਬਸ
ਉਹ, ਬਸ ਬਹੁਤ ਹੈ ਵੱਡੀ ਨਾਲ ਜੋੜ ਕੇ ਜੋੜ ਕੇ।
ਦਾ ਠੰਡ ਹੈਗੀ ਕਿ ਨਹੀਂ ਹੈਗੀ? ਹਾਲ ਸੂਟ ਤੂੰ ਪੁੱਛ ਦੇਖ, ਦੱਸ ਕਿੱਥੋਂ ਲਿਆ ਸੂਟ ਹੈ?
ਤੂੰ ਆ ਸੂਟ ਦੱਸ ਨਹੀਂ ਪਿਆ, ਸੂਟ ਕਿੱਥੋਂ ਲਿਆ ਤੂੰ? ਦੁਕਾਨ ਤੋਂ ਲਿਆ। ਤੂੰ ਮੈਨੂੰ ਉੱਥੇ ਸੂਟ ਦਿਖਾਈ ਜਾ, ਮੇਰਾ ਤੇਰੇ ਸੂਟ ਆ ਧਿਆਨ
ਹਾਏ ਮੇਰੇ ਸੂਟ ਦੇ ਮੈਨੂੰ ਗੱਡੀ 'ਚ ਹੀ ਆਰਡਰ ਆ ਗਏ ਤਿੰਨ।
ਅੱਛਾ ਜੀ,
ਹਾਂ, ਇੱਕ ਤਾਂ ਜਿਨ੍ਹਾਂ ਦੇ ਘਰੇ ਗਏ ਉੱਥੇ ਆਰਡਰ ਆ ਗਿਆ।
ਦਾ ਸੂਟ ਹੈ
ਸੂਟ ਬਹੁਤ ਸੋਹਣਾ, ਤੈਨੂੰ ਦੱਸਾਂਗੇ।
ਮੈਂ ਜਿਹੜੀ ਸੋਨੂੰ ਪਸੰਦ ਕਰਦੀ ਆ ਨਾ ਜਿਹੜੀ ਚੀਜ਼, ਉਹ ਤਾਂ ਅਲਟੀਮੇਟ ਹੀ ਕਰਦੀ ਹੈ।
ਓ ਹੋ ਹੋ,
ਹਾਂ।
ਪਾਪਾ, ਆ ਤੁਹਾਡੀ ਪੱਗ ਨਹੀਂ ਉੱਤੇ ਕਿਉਂ ਜਾ ਰਹੀ ਹੈ ਫਿਰ?
ਨਹੀਂ ਜਿਹੜੀ
ਤੇਰੀ ਤਾਂ ਤੇਰੀ ਤੋਂ
ਇਹ ਪੱਗ ਡੁਪਲੀਕੇਟ
ਗੱਡੀ ਗੱਡੀ
ਉੱਚੀ ਤਾਂ
ਪੁਲਿਸ ਵਾਲਾ ਨਾ,
ਚਲਾਉਂਦੇ ਚਲਾਉਂਦੇ ਪੱਗ ਉਹ ਹੋ ਗਈ ਨਾ।
ਨਹੀਂ ਜਾ ਰਹੀ।
ਡੁਪਲੀਕੇਟ ਪੁਲਿਸ ਵਾਲਾ ਤਾਂ ਕਰਕੇ।
ਹਾਂ,
ਮੈਂ ਤਾਂ ਰੱਖੀ ਮੈਂ ਮੈਂ ਤਾਂ ਰੱਖੀ ਜਾਣ ਕੇ ਤਾਂ ਹੈ ਮੈਂ ਸਵੇਰ ਦੀ ਰੱਖੀ।
ਚਾਚੂ ਨੂੰ ਕੀ ਕੰਮ ਵਾਲਾ ਬਣਾ ਰੱਖਿਆ ਤੁਸੀਂ?
ਹਾਏ ਹਾਏ, ਟੋਪੀ ਸਾਡੀ ਫੜ ਕੇ ਉਹ ਬਿਜੀ ਅਵਤਾਰ ਹੱਥ ਨਹੀਂ ਲਾ ਸਕਦਾ।
ਚਾਚੂ ਨੂੰ ਨਾਲ ਲਾ ਰੱਖ। ਚਾਚੂ ਨੂੰ ਨਹਾਈ ਨਹੀਂ ਕਰ, ਹੱਥ ਤੇ ਮਿਲਾ ਲਓ ਪਹਿਲਾਂ। ਪਹਿਲਾਂ ਉਹ ਭਾਈ
ਹੋਰ ਤੁਸੀਂ ਵੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੂ।
ਸਤਿ ਸ਼੍ਰੀ ਅਕਾਲ।
ਲਾ ਚਾਬੀ ਮੈਂ ਇੱਥੇ ਰੱਖੀ ਹੈ, ਕਿਤੇ ਨੂੰ ਚੇਤਾ ਨਾ ਭੁੱਲ ਜੇ ਹੁਣ।
ਲਓ ਜੀ, ਸਾਡੇ ਵਾਸਤੇ ਨਵੇਂ ਸੋਫੇ ਬਣਾਏ।
ਠੀਕ ਹੈ ਉਹ ਕੰਮ ਹੈ, ਸਾਰੇ ਪਾਸੇ ਸੋਫਾ ਹੀ ਸੋਫਾ ਕਰਤਾ ਤੂੰ।
ਉੱਥੇ ਪੁਲਿਸ ਵਾਲੇ ਮਿਲ ਗਏ ਭਾਈ, ਗੱਡੀ ਰੋਕਣ ਲੱਗੇ, ਜਦੋਂ ਉਹਦੀ ਪੱਗ ਦੇਖੀ ਉਹ ਉੱਥੇ ਹੀ ਐ ਐ ਐ ਕਰ ਗਏ ਵਿਚਾਰੇ।
ਫਿਰ ਜਾਓ ਜਨਾਬ।
ਇਹ ਤੇ ਅੱਗੇ ਗਾਂਹ ਪੰਜਾਬ ਪੁਲਿਸ ਵਾਲਾ।
ਉਹ ਕਹਿੰਦੇ
ਹੈ ਪਾਪਾ, ਕਦੋਂ?
ਮੰਮੀ ਗੱਲ ਬਣਾਈ ਜਾਂਦੀ ਹੈ।
ਗੱਲ ਫਰਕ ਤੇ ਪੈਂਦਾ ਭਾਜੀ, ਫਰਕ ਪੈਂਦਾ ਏ, ਪੈਂਦਾ ਕਿਉਂ ਨਹੀਂ ਹੈਗਾ।
ਹਾਂ ਨਹੀਂ, ਰੋਬ ਤਾਂ ਪੈਂਦਾ।
ਲੱਭਣੀ ਤੇ ਪਾਣੀ ਪੁੱਛ ਲੈ ਮਾਮਾ।
ਪਾਣੀ ਪਿਆ ਦੇ ਪੁੱਤ ਥੋੜਾ ਜਿਹਾ।
ਪਾਣੀ ਤੇ ਨਹੀਂ ਪੀਣਾ।
ਥੋੜਾ ਜਿਹਾ ਥੋੜਾ ਜਿਹਾ ਹੀ ਵੇਖ।
ਥੋੜਾ ਜਿਹਾ ਪਈ, ਬਹੁਤਾ ਨਾ ਪਈ।
ਪਾਣੀ ਤੇ ਨਹੀਂ ਪੀਣਾ
ਪਾਣੀ ਤਾਂ ਨਹੀਂ ਪੀਓਗੇ ਹਨਾ ਤੁਸੀਂ?
ਚਲੋ,
ਮੈਂ ਤੇ ਗੁਲਾਬ ਦੇ ਫੁੱਲ ਤੇਰੀ ਤੇ ਬੜਾ ਬੜੇ
ਪੈਕਿੰਗ ਚੱਲ ਰਹੀ ਹੈ ਫਿਰ ਡਿਸਪੈਚ ਦੀ।
ਯਾਰ, ਤੁਸੀਂ ਸ਼ੀਸ਼ੇ ਸ਼ੂਸ਼ੇ ਅੱਗੇ ਕਰੋ, ਹੀਟਰ ਹੂਟਰ ਕਰੋ। ਬਾਹਲੀ ਠੰਡ ਚੜਾ ਰੱਖੀ ਬਾਹਲੀ ਤੁਸੀਂ।
ਉਹ ਇਹਨੂੰ ਵੇਖ ਕੇ ਸ਼ੀਸ਼ਾ ਲੱਗੇ ਠੰਡ ਲੱਗੀ ਜਾਂਦੀ ਏ।
ਸਾਡੇ ਤਾਂ ਹੀਟਰ ਕਰਕੇ ਕਮਰੇ ਨਿੱਘੇ ਨੇ ਹਨਾ।
ਹੂੰ ਲਾਈਟ ਵਿੱਚੋਂ ਕਾਲੀ ਜਿਹੀ ਹੋ ਗਈ ਉਹ।
ਕਿਹੜੀ?
ਹੂੰ, ਵਿਚਾਲੇ ਸੜ ਗਈ।
ਹਾਂ, ਉਹ ਹੈਗਾ ਕੁਛ, ਮੈਂ ਤਾਂ ਆਪ ਵੇਖੀ ਅੱਜ।
ਗੱਡੀ 'ਚ ਤਾਂ ਠੰਡ ਦਾ ਪਤਾ ਨਹੀਂ ਲੱਗਦਾ, ਉਰੇ ਠੰਡ ਦਾ ਪਤਾ ਲੱਗਣ ਡਿਆ।
ਉਹ ਵੇਖਿਆ ਬਹਿ ਬਹਿ ਕੇ ਨਾ ਆਪ ਝੜ ਗਿਆ, ਤਾਂ ਲੱਗਦਾ ਮੇਰੇ ਪਤਾ ਲੱਗਣ ਲੱਗਾ। ਬੁਟੀਕ ਚ ਉਦੋਂ ਜ਼ਿਆਦਾ ਠੰਡ ਏ।
ਨਹੀਂ, ਤੁਸੀਂ ਵੀ ਕਿਹੜਾ ਘੱਟ ਹੀਟਰ ਹੀ ਨਹੀਂ ਲਿਆਉਂਦੇ, ਤੁਸੀਂ ਵੀ ਹੀਟਰ ਲਿਆਓ। ਅਸੀਂ ਲਿਆਂਦਾ ਹੀਟਰ, ਸਾਡਾ ਪੁਰਾਣਾ ਲੱਭ ਕੇ ਪੈਸੇ ਤੇ ਤੁਸੀਂ ਲੈ ਲਓ।
ਆ ਯਾਰ, ਵੈਸੇ ਵੈਸੇ ਹੀ ਪਿੱਛੋਂ ਹੀ ਨੀਵੇਂ ਨੇ ਸਾਲਾ ਇਹ।
ਆਈ
ਇਹਦਾ ਸਟਾਈਲ ਭਾਜੀ ਦਾ ਬਣਿਆ ਹੋਇਆ ਨਾ ਫਿਰ।
ਨਹੀਂ।
ਹੂੰ।
ਇਹ ਫਿਰ ਉਸੇ ਹਿਸਾਬ ਦੇ ਬਣੇ ਨੇ ਨਾ।
ਹੋਰ।
ਉਹ ਮੇਰੇ ਚਾਚੂ ਨੇ ਉਹਨੂੰ ਤਾਂ ਸਕਦਾ ਤੂੰ ਕੁੜੀ ਵਾਲੇ ਨੂੰ ਹਨਾ। ਹਾਂ, ਚਲੋ ਜੀ, ਰਾਤ ਦੇ ਪਿੰਡ ਪਹੁੰਚੇ ਸੀ ਤੇ ਆਪਾਂ ਵਲੌਗ ਨਹੀਂ ਸ਼ੂਟ ਕੀਤਾ, ਤੇ ਹੁਣ ਅਸੀਂ ਚੱਲੇ ਆ ਵਾਪਸ। ਉਹ ਆ ਗਿਆ ਮੇਰਾ ਪੁੱਤਰੀ, ਉਹ ਵੀ ਸਾਡੇ ਨਾਲ ਜਾਊਗਾ। ਅੱਜ ਸਾਡਾ ਟੂਰ ਹੈਗਾ ਜੀ ਫਿਰ
ਨੈਨੀਤਾਲ।
ਨਹੀਂ ਦਾ ਜੀ, ਅੱਜ ਟੂਰ ਹੈਗਾ ਜੀ ਆਪਣਾ ਫਿਰ ਖੰਨੇ ਦਾ। ਤੇ ਅਸੀਂ ਅੱਜ ਫਿਰ ਚੱਲੇ ਆ ਖੰਨੇ। ਖੋਲ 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 ਖੋਲ। ਤੇ ਨਾ ਕੱਪੜੇ ਗਰਮੀਆਂ ਸਰਦੀਆਂ ਵਾਲੇ ਹੁਣ ਲੱਭੇ ਨੇ ਥੋੜੇ ਬਹੁਤੇ, ਉਹ ਲੈ ਕੇ ਚੱਲੇ ਆ। ਆਟਾ ਤਾਂ ਨਹੀਂ ਪਿਆ
ਇੱਧਰ ਦਿਖਾ, ਆ ਮਿੱਟੀ ਸਟਾਈ ਆਈ ਆਪਾਂ।
ਆ ਉਹਦੀ?
ਆ ਮਿੱਟੀ ਸਟਾਈ ਹੈ, ਦਿਖਾਓ, ਦੇਖੋ
ਓਹੋ, ਵੇਖੀ ਕਿਤੇ ਆ ਰੱਸੀ ਜੀ ਟੁੱਟ ਗਈ ਏ,
ਦੇਖੋ ਦੇਖੋ, ਕੁੱਤੇ ਨਾਲ ਚਲਾਵਾਂ ਰਹੀ ਹੈ।
ਉਹ ਪਲੇਟ ਦੀ ਰੱਸੀ ਜੀ ਟੁੱਟ ਗਈ ਏ।
ਚੱਲ ਬਹਿ ਵੇ।
ਅੱਛਾ, ਤੂੰ ਵੈ।
ਤੇ ਆ ਜਾਓ ਪੁੱਤਰੀ।
ਉਹ ਸਾਈਡ ਤੇ ਭੱਗ ਜਾਏਗਾ।
ਹਾਂ ਹਾਂ, ਕੋਈ ਨਹੀਂ, ਤੂੰ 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 ਆ ਗਿਆ ਸਾਈਡ ਤੇ।
ਉਹਨੂੰ ਵਿਚਾਲੇ ਕਰ ਦੋ ਨਾ।
ਨੀਤ ਕੋਕ ਪੀਣਾ?
ਹੂੰ
ਦਮ ਕਿਆ ਆਉਣਾ। ਨੀਤ ਕੋਕ ਪੀਣਾ?
ਓ ਮਾਈ ਗॉड, ਨਹੀਂ ਨਹੀਂ ਪੀਣਾ, ਨਹੀਂ ਪੀਣਾ।
ਪਿਆ ਕੋਕ?
ਤੁਸੀਂ ਵਾਲ ਸੈੱਟ ਕਰ ਲਓ ਆਪਣੇ।
ਥੋੜਾ ਮਿੱਠਾ ਪਾਣੀ ਹੈ। ਮੇਰੇ ਵਾਲ ਐਵੇਂ ਦੇ ਹੀ। ਫਿਰ ਸਹੀ ਦੂਰੋਂ ਹੀ ਸਤਿ ਸ਼੍ਰੀ ਅਕਾਲ ਬੁਲਾ ਦਿੰਦੇ ਹਾਂ, ਭਾਜੀ ਸਤਿ ਸ਼੍ਰੀ ਅਕਾਲ।
ਰਹਿਣ ਦੇ, ਹੱਟ
ਮੰਮੀ, ਉੱਥੇ ਬੂਟੇ ਲੱਗੇ ਨੇ ਜਿੱਥੇ ਤੁਸੀਂ ਸੁੱਟਿਆ।
ਬੂਟੇ ਤੇ ਤੁਸੀਂ ਕਿਤੇ ਬਹੁਤ ਸਫਾਈ ਦੇ ਲਾਏ ਨੇ।
ਸਫਾਈ ਉਹ ਦੇਖੋ, ਛੋਟੇ ਛੋਟੇ ਹੁੰਦੇ ਸੀ ਵਿਚਾਰੇ, ਮੈਨੂੰ ਪਤਾ ਨਾ ਕਿਵੇਂ ਲਾਏ ਨੇ ਮੈਂ ਪਾਣੀ
ਹਾਏ ਹਾਏ, ਪਾਣੀ
ਪੁੱਤਾਂ ਵਾਂਗ ਪਾਲੇ ਨੇ।
ਦੇ ਦੇ ਕੇ।
ਪਰ ਪਰ ਮਿੱਟੀ।
ਚਾ ਕੇ ਚੜਾਤੀ।
ਲੈ ਵੀ।
ਨਹੀਂ ਯਾਰ, ਮੈਂ ਕੋਟ ਉਤਾਰਦਾ, ਬੜੀ ਸਫੋਕੇਸ਼ਨ ਹੋ ਰਹੀ ਹੈ।
ਤੂੰ ਕੋਟ ਪਾ ਕੇ ਕਾਹਤੋਂ ਬੈਠੀ ਇੰਨੀ ਉਹਦੇ ਚ?
ਹੱਥ ਕੋਟ ਪਾ ਕੇ ਬੈਠੀ ਆ ਮੈਂ।
ਤੇ ਕਿਹਨੇ ਸ- ਸਾਰਾ ਕੁਝ ਉਹ ਭਾਈ ਆ ਕੇ ਕਰਕੇ ਗਿਆ।
ਉਧਰ ਦੇਖ ਲਓ। ਸਤਿ ਸ਼੍ਰੀ ਅਕਾਲ ਭਾਜੀ।
ਨਾ ਮੰਮੀ, ਨਾ ਮੰਮੀ।
ਉਹਨੇ ਚੱਕੀ ਨਾ ਦੇਗੀ। ਨੀਤ ਹੋਰੀ ਨਾ ਸਵੇਰੇ ਸੁੱਤੇ ਉੱਠੇ ਆ ਕੇ ਨਾ ਤੇ ਇਹਨਾਂ ਨੇ ਚਾਹ ਪੀਤੀ, ਨਾ ਵਿਚਾਰਿਆਂ ਨੇ ਰੋਟੀ ਤਾਂ ਖਾਣੀ ਕੀ ਸੀ, ਚਾਹ ਵੀ ਨਹੀਂ ਪੀਤੀ ਹਨਾ। ਹੁਣ ਆਉਂਦਿਆਂ ਹੀ ਇੱਕ ਨਾ ਸਾਡੇ ਘਰੇ ਪਿਆ ਸੀ ਗਾਜਰ ਪਾ, ਉਹ ਡੱਬਾ ਫੜ ਕੇ ਕਹਿੰਦਾ ਸੋਨੂੰ ਚਾਹ ਬਣਾ ਛੇਤੀ, ਸੋਨੂੰ ਚਾਹ ਬਣਾ। ਮੇਰਾ ਪੁੱਤ ਜਿਹੜਾ ਨਹੀਂ ਮੈਨੂੰ ਪਿਆਰ ਨਾਲ ਸੋਨੂੰ ਕਹਿੰਦਾ, ਮੈਨੂੰ ਬਹੁਤ ਵਧੀਆ ਲੱਗਦਾ। ਹਾਏ ਖਲਾਰਾ ਪਿਆ ਬਹੁਤ। ਤੇ ਆ ਦੇ ਮੇਰਾ ਝਾਟਾ ਦੇ ਕਿੱਧਰ ਜਾ ਰਿਹਾ।
ਇੱਕ ਇੰਸਟਾ ਤੇ ਨਾ ਰੀਲ ਜੀ ਕਹਿੰਦਾ, ਇਹ ਦੇਖੋ ਗਾਇਸ, ਮੇਰੀ ਦਾਦੀ ਦੇਖੋ, ਆਪਕੋ ਹੱਸੀ ਆਏਗੀ।
ਆਹੋ ਆਹੋ,
ਉਹ ਲੱਗ ਰਿਹਾ ਸੀ।
ਉਹ ਦਾਦੀ ਵਿਚਾਰੀ ਦੇਖ ਕਿੰਨੀ ਚੰਗੀ, ਨਹੀਂ ਤਾਂ ਕਈ ਕੋਈ ਹੋਰ ਦੀ ਗੁੱਸਾ ਕਰ ਲੈਂਦੀ, ਕਹਿੰਦੇ ਮੇਰੀ ਦਾਦੀ ਦੇਖੋ ਕਿਤਨੀ ਅੱਛੀ ਲੱਗ ਰਹੀ ਹੈ, ਫਲਾਣਾ ਢਿਮਕਾ ਹਨਾ।
ਹਾਂ, हंसी लग,
ਹਾਸੇਦਾਰ ਹੈ, ਦੇਖੋ ਇਸਕਾ ਝਾਟਾ ਖਿਲ ਰਹਾ ਹੁਆ ਹੈ, ਕਹਿ ਰਹੀ
आपको मजा आएगा देखने में।
ਮਜ਼ਾ ਆਏਗਾ ਹਨਾ। ਉਹ ਵਿਚਾਰੀ ਹੱਸਣ ਡਈ ਅੱਗੋਂ, ਮੈਨੂੰ ਬੜਾ ਵਧੀਆ ਲੱਗਿਆ। ਉਹ ਨ- ਨਿੱਕਾ ਜਿਹਾ ਸਰਦਾਰ ਜਿਹਾ ਵਾਇਰਲ ਹੋ ਗਿਆ ਉਹ।
हाँ, ਦਸ ਪੁਆਇੰਟ ਅੱਠ ਕੇ ਤਾਂ ਲਾਈਕ ਹੀ ਸੀਗੇ, ਲਾ ਲਓ ਹਿਸਾਬ ਵਿਊ ਕਿੰਨੇ ਸੀ।
ਹੂੰ, ਉਹਦੀਆਂ ਗੱਲਾਂ ਨਾ ਸੱਚੀਆਂ ਹਨ, ਭੋਲੀਆਂ ਹਨ। ਤੁਸੀਂ ਕਹੋਗੇ ਉਹ ਤਾਂ ਕਹਿੰਦਾ ਮੇਰੀ ਦਾਦੀ ਕਾ ਸਾਡੀ ਮੰਮਾ ਦੇਖੋ ਝਾਟਾ ਖਿਲ ਰਹਾ ਹੋਇਆ, ਸਾਡੀ ਮੰਮਾ ਕਾ ਕਿੱਧਰ ਜਾ ਰਿਹਾ ਝਾਟਾ।
ਸਾਡੀ ਮੰਮਾ ਨੇ ਦੋ ਚਪੇੜਾਂ ਮਾਰ ਕੇ ਕਹਿਣਾ, ਤੈਨੂੰ ਅਕਲ ਨਹੀਂ ਹੈਗੀ ਬੋਲਣ ਦੀ। ਲੋਕੀ ਕਹਿਣਗੇ ਲਾਤਾ।
ਪਾਣੀ ਲਾਤਾ ਪੁੱਤ, ਪਾਣੀ ਲਾਤਾ? ਚਲ ਸਿਰ ਕੋਲ ਮੈਂ ਚਾਹ ਬਣਾ ਦਾਂ ਤੁਹਾਨੂੰ। ਦੁੱਧ ਕੱਢ ਕੇ ਲਿਆ ਫਰਿੱਜ ਚੋਂ।
ਆ ਕੀ ਹੈ? ਹਨੀ ਹਨੀ
ਹੈਂ? ਹਨੀ, ਇਹ ਹਨੀ ਨਹੀਂ ਹੈਗਾ, ਇਹ ਸ਼ਹਿਦ ਵਾ।
ਹਨੀ ਹਨੀ।
ਕੀ ਕੱਢਣਾ ਸੀ ਮੰਮਾ?
ਪੁੱਤ ਦੁੱਧ ਕੱਢ ਕੇ ਲਿਆ ਤੇ ਖਲਾਰਾ ਸਾਂਭੇ ਫਟਾਫਟ, ਮੈਂ ਭਾਂਡੇ ਧੋਣੇ ਆ।
ਮੈਨੂੰ ਲੱਗਿਆ ਤੇ ਹਨੀ ਹੈ ਕਿਤੇ ਇਹ, ਮੈਨੂੰ ਕੀ ਪਤਾ ਸ਼ਾਇਦ ਹੈ ਇਹ।
ਹੋਰ ਤੈਨੂੰ ਪਤਾ ਨਹੀਂ ਲੱਗਿਆ, ਮੈਂ ਵੀ ਤੈਨੂੰ ਕਹਿ ਰਹੀ ਹਨੀ ਨਹੀਂ ਹੈਗਾ, ਇਹ ਸ਼ਹਿਦ ਆ।
ਮੈਨੂੰ ਲੱਗਿਆ ਤੇ ਹਨੀ ਹੈ, ਸ਼ਾਇਦ ਸੀਗਾ ਇਹ।
ਓਹੋ ਯਾਰ, ਤੁਹਾਨੂੰ ਪਤਾ ਨਹੀਂ ਸ਼ਾਇਦ ਇਹ।
ਦੰਬੂ ਤੇ ਖਲਾਰਾ ਸਾਂਭੇ ਮੇਰਾ ਪੁੱਤ ਬਣ ਕੇ ਛੇਤੀ।
ਯਾਰ ਮੈਂ ਗੋਲ ਗੋਲ ਘੁੰਮੀ ਜਾਂਦਾ, ਤੁਸੀਂ ਇੱਧਰ ਹੋ ਜਾਂਦੇ, ਕਦੇ ਇੱਧਰ ਹੋ ਜਾਂਦੇ ਹੋ।
ਸਾਨੂੰ ਕੰਮ ਬੜੇ ਨੇ, ਤੂੰ ਉਹੀ ਕੈਮਰਾ ਲਾ ਕੇ ਸਾਡੇ ਪਿੱਛੇ ਫੇਰੀ ਫੇਰੀ ਜਾਣਾ ਕੀ ਕਰ।
ਮੈਨੂੰ ਤਾਂ ਕੀ ਹੈ, ਮੈਂ ਬੰਦ ਕਰ ਦਿੰਦਾ, ਫਿਰ ਫਿਰ ਤੁਸੀਂ ਕਹਿਣਾ ਕਿ ਮੈਂ ਕੈਮਰਾ ਔਨ ਕਰ।
ਮੈਨੂੰ ਮੈਂ ਨਾ ਝਾੜੂ ਨਹੀਂ ਲਾ ਕੇ ਗਈ ਉਧਰ, ਕਾਹਲੀ ਕਾਹਲੀ ਤੁਰ ਗਏ।
ਪਤੰਗ ਨਹੀਂ ਉੱਡਣ ਦਿਆ ਕੋਈ ਗੁੱਡਾ?
ਹੈਂ?
ਗੁੱਡਾ ਨਹੀਂ ਉੱਡ ਰਿਹਾ ਗੁੱਡਾ?
ਦੇਖ ਕੇ ਨਹੀਂ ਚੜਦਾ ਗੁੱਡੇ
ਹਾਂ, ਤਾਂ ਬਸੰਤ ਵਾਲੇ ਦਿਨ ਵੀ ਮਾਹੌਲ ਸ਼ਾਂਤ ਹੁੰਦਾ ਰਿਹਾ।
ਅੱਛਾ, ਇਹ ਮੂੰਗਫਲੀਆਂ ਤਾਂ ਖਿਲਰ ਰਹੀਆਂ ਨੇ, ਲਿਫਾਫੇ 'ਚ ਪਾ ਰੱਖੇ ਹੁਣ ਛਿਲਕੇ ਤੇ ਹਵਾ ਨਾਲ ਖਿਲਰ ਗਏ ਸਾਰੇ, ਤਾਂ ਕਰਕੇ।
ਹੂੰ।
ਉਹਨਾਂ ਨੂੰ ਫੋਨ ਕਰ, ਘਰੋਂ ਹੀ ਨਹੀਂ ਚੱਲੇ ਹੋਣੇ, ਮੈਨੂੰ ਪਤਾ। ਬਾਪੂ ਤੇਰਾ ਲਾ ਕੇ ਬੈਠਾ ਸੀ ਡਾਈ ਤੇ ਬੇਬੇ ਤੇਰੀ ਆਰਾਮ ਨਾਲ ਰਜਾਈ 'ਚ ਬੈਠੀ।
ਵਾਹ, ਆਨੰਦ ਲੈ ਰਹੇ ਸੀ ਉਹ ਬੈਠੇ ਅੰਦਰ।
ਮੈਂ ਆਨੰਦ ਲੈ ਕੇ ਉਹ ਨਹਾਉਣ ਡਿਆ ਰਮਾਨ ਨਾਲ ਤੇ ਉਹ ਰਜਾਈ 'ਚ ਬੈਠੀ ਉਹਨੂੰ ਆ ਗਿਆ, ਲਿਆ ਲਿਆ।
ਆ ਚੱਕੋ, ਫੋਨ ਹੀ ਆ ਰਿਹਾ ਉਹਨਾਂ ਦਾ ਵਿੱਚ। ਹੂੰ।
ਟੂ ਇਡੀਅਟਸ ਦੇਖੋ, ਪਿੱਛੇ ਡੱਬਾ ਵੀ ਖੁੱਲਾ ਛੱਡਿਆ ਮਠਿਆਈ ਵਾਲਾ। ਚਾਹ ਪੀਤੀ ਜਾ ਰਹੀ ਇਹ ਹੈ।
ਆਵੇ ਚਾਹੇ ਦੋ ਘੁੱਟ।
ਜੇ ਘਰੇ ਕੋਈ ਆਇਆ ਹੋਇਆ ਗੈਸਟ ਤੇ ਤੁਸੀਂ ਐਵੇਂ ਚਾਹ ਪੀਓ ਤੇ ਅਗਲਾ ਤੁਹਾਨੂੰ ਕੀ ਕਹੇ?
ਤੁਸੀਂ ਜ਼ੋਰ ਲਾਇਆ ਮੈਂ ਚਾਹ ਪੀਂਦੇ ਸੁਰ ਸੁਰ।
ਉਹ ਮੈਂ ਤੇਰੇ ਥੱਪੜ ਲਾਣੇ ਨੇ। ਕੀ ਕੰਮ ਚੱਲ ਰਿਹਾ? ਚਲੋ ਛੇਤੀ ਤਿਆਰ ਹੋ ਜਾਓ। ਉਹ ਨਾਲ ਸਿਆਣੀ ਬਿਆਣੀ ਵੀ ਲੱਗੀ ਹੈ। ਸਿਆਣੀ ਬਿਆਣੀ ਕੋਈ ਖਾਸ ਤਾਂ ਫਰਕ ਨਹੀਂ ਹੈਗਾ।
ਹਾਂ।
ਉਹ ਦਸਵੀਂ 'ਚ, ਨੌਵੀਂ ਨੌਵੀਂ 'ਚ।
ਮਹੀਨੇ ਦਾ ਫਰਕ ਹੈ ਸਾਡੇ 'ਚ।
ਹਾਂ, ਮਹੀਨੇ 'ਚ ਫਰਕ ਹੈ ਤਾਂ ਦੋਨੇ ਬੇਅਕਲੇ ਨੇ। ਉਹ ਗਾਇਸ, ਅਮਨ ਸੂਟ ਲੈਣ ਆਈ ਭਾਦਸੋਂ ਤੋਂ ਆਪਣੇ ਲਈ ਤੇ ਅਸੀਂ ਖੜੇ ਆ ਇਸ ਟਾਈਮ ਭਾਦਸੋਂ।
ਆਹੋ, ਭਾਰਸੋਂ ਤੋਂ ਡੱਗ ਕੇ ਹੋਰ ਭਾਰਸੋਂ ਜੁੱਤੀਆਂ ਵਾਲੀ ਸ਼ਾਪ ਬੜੀ ਸੋਹਣੀ ਇੱਕ।
ਚੱਲੋ, ਤੇ ਪਿੱਛੇ ਲੰਗਰ ਲੱਗਿਆ ਕੜੀ ਚੌਲ ਦਾ, ਕੁਲਵਿੰਦਰ ਤੇ ਦਮੂ ਲੈਣ ਗਏ ਨੇ ਤੇ ਇੱਧਰ ਕੁਝ ਬੰਦੇ ਵਿਚਾਰੇ ਅੰਦਰ ਹੀ ਬੈਠੇ।
ਹੋਰ ਇਹ ਲਾੜਾ ਜੋ ਉਤਰਦਾ ਨਹੀਂ, ਲਾੜਾ ਗੱਡੀ ਦਾ ਅੱਜ।
ਇਹ ਕਹਿੰਦੇ ਕਿਤੇ ਲਾੜੇ ਨੂੰ ਵੇਖ ਨਾ ਲੈਣ, ਸਿਹਰਾ ਨਹੀਂ ਲਾਇਆ।
ਤੈਨੂੰ ਵੈਲਵਟ ਦਾ ਸੂਟ ਲੈਣਾ?
ਚੱਲਿਆ ਦੇ ਮੂੰਗੀਆ ਕਲਰ ਅਮਨ ਲੈ ਦਮੂ ਲਿਆਈ ਕੜੀ
ਵੈਲਵਟ।
Thanks Daman, thanks Daman, thanks Daman, thanks so much Daman.
ਚੌਲ। Thank thank you. ਭੁੱਖ ਲੱਗੀ Waheguru ਨੇ ਅੱਜ ਖਾਓ। ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਦਿਹਾੜਾ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ। ਖਾਓ ਪੁੱਤਰੀ ਖਾਓ, ਆ ਗਿਆ ਹੋਰ।
ਬਸ ਦਮੂ।
ਲੈ ਬਸ ਕੀ ਨਹੀਂ ਤੇ ਬਸ।
ਮੰਮਾ ਨੇ ਕਿਉਂ ਮੇਰੀ ਮੰਮੀ ਰਹਿ ਗਈ?
ਤੇ ਮੰਮੀ ਨਹੀਂ ਦੇਣੇ ਹੈਗੇ।
ਲਓ ਜੀ, ਅਸੀਂ ਪਹੁੰਚ ਗਏ ਆਪਣੇ ਸ਼ੈਲੀ ਦੀਦੀ ਦੇ ਘਰੇ ਤੇ ਉਹ ਆਏ
ਸ਼ੈਲੀ ਦੇ।
ਸੱਚ ਸਾਡੀ ਸਾਡੀ ਗੱਡੀ ਦੀ ਰੇਂਜ ਜਾਂਦੀ ਹੈ ਅੱਗੇ।
ਹੋਏ ਸਨ ਅਮਰੀਕਾ ਤੋਂ ਉਹਨਾਂ ਨੂੰ ਮਿਲਣ ਵਾਸਤੇ। ਘਰ ਹੀ ਬਹੁਤ ਸੋਹਣਾ ਹਨਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਓਏ ਉਹਦਾ ਉਹਦਾ ਰਮਨੀ ਦਾ
ਡੱਬੂ ਕਿਵੇਂ ਲੱਗਿਆ ਹੈ?
ਬਹੁਤ ਵਧੀਆ, ਬਹੁਤ ਵਧੀਆ।
ਅੱਛਾ, ਇੱਥੋਂ ਮੈਂ ਇੱਧਰੋਂ ਚੜ੍ਹਦੀ
ਘਰ ਨਾ ਓਲਡ ਵਿੰਟੇਜ ਟਾਈਪ ਹੈ ਘਰ।
ਹੈ।
ਘਰ ਓਲਡ ਵਿੰਟੇਜ ਜਿਹਾ ਟਾਈਪ ਹੈ।
ਇੱਧਰ ਹੀ ਮੰਗਾ ਲਓ ਭਲਾ ਕੀ
ਕੀ
ਆਰਡਰ ਕਹਿੰਦੇ ਨਾਲ ਦਿਆ ਤਾਂ ਇੱਧਰ ਬਣਾ ਕੇ ਮੈਂ ਇੱਧਰ ਹੀ ਮੰਗਾ।
ਆਹ ਫੋਟੋ
ਏਦਾਂ ਦੀ ਤਾਂ ਨਹੀਂ ਹੈਗੀ ਮੈਂ।
ਆ ਦੇ ਸ਼ੈਲੀ ਭੈਣ ਇਹਦੇ ਵਰਗੀ ਹੈ ਨਾ, ਅਮਨ ਇਹਦੇ ਵਰਗੀ ਹੈ।
ਨਹੀਂ ਉਹ ਬਣਾ ਲਓ ਨਾ ਆਪਣੀਆਂ ਫੋਟੋਆਂ ਕਰਾ ਲਓ।
ਹਾਂ, ਉਹ ਸਹੀ ਗੱਲ ਹੈ। ਫੋਟੋਆਂ ਤੇ ਕਰਾਉਣੀਆਂ ਨੇ ਫਿਰ ਅਮਰੀਕਾ ਜਾ ਕੇ ਦੀਦੀ ਨੇ ਯਾਦ ਕਰਨਾ ਤੁਹਾਨੂੰ, ਹਨਾ?
ਆਵੇ ਉਹ ਬਿੱਲੇ,
ਕੀ
ਅਵੇ ਬੱਲੇ।
ਦਮਨ ਨੀਤ ਫੋਟੋ ਖਿੱਚ।
ਆਵੇ ਉਹ ਬਿੱਲੇ।
ਪਰਨੀਤ ਫੋਟੋ ਖਿੱਚ ਦੇ ਪੁੱਤ ਸਾਡੀ।
ਭਾਬੀ ਨੂੰ ਵੀ ਬੁਲਾ ਲੈਂਦੇ। ਹੋਰ ਭਾਬੀ ਵਿਚਾਰੀ ਮੇਰੇ ਕੰਮ ਹੀ ਲੱਗੀ।
ਹਾਂ, ਇੱਥੇ ਉਧਰ ਆ ਜਾਇਓ ਯਾਰ, ਉਧਰ ਬਿਠਾ ਲੈਣਾ, ਉਹ ਵਿਚਾਰੇ ਕਿੰਨੇ ਕੰਮ ਲੱਗੇ ਹੋਏ ਨੇ।
ਮੇਰੀ ਮੰਮੀ।
ਉਹ ਤਾਂ ਚਾਨਣ ਵੀ ਜ਼ਿਆਦਾ ਆ ਜਾਓ।
ਆ ਜਾਓ ਆ ਜਾਓ।
ਭਾਬੀ ਭਾਬੀ ਬੋਲ ਪੰਜਾਬੀ ਆ ਜਾ।
ਕਿੰਨੀ ਸੋਹਣੀ ਲੱਗ ਰਹੀ ਹੈ ਮੂਰਤੀ, ਹਨਾ?
ਹੈਨਾ?
ਅਰੇ ਸਾਹ ਪਾਣ ਲੱਗੇ ਭਾਂਡੇ।
ਕਿੰਨੀ ਸੋਹਣੀ ਲੱਗ ਰਹੀ ਹੈ। ਕਿ ਇੱਥੇ ਕਰਵਾ ਲੈਣੀ।
ਲਿਪਸਟਿਕ ਲਾਈ ਲੈ ਆਓ।
ਹੈ ਬਸ ਨਹੀਂ ਕਰਦੇ
ਮੈਂ ਨਾਲੇ ਕੱਢ ਕੇ ਦੇ ਕੇ ਆਈ ਹਾਂ ਲਿਪਸਟਿਕ, ਜਦ ਆ ਵੀ ਨਹੀਂ ਲਾਈ ਹੈਗੀ।
ਕੀ ਕਰੀਏ, ਕੰਮ ਵਾਲੇ ਬੰਦੇ ਬਈ ਅਸੀਂ।
ਕੋਈ
ਉਰੇ ਆ ਜਾ।
ਇੱਥੇ ਕਰਾਈਏ।
ਗੱਲ ਨਹੀਂ।
ਬਿਮਾਰ ਅੱਛਾ ਅੱਛਾ ਅੱਛਾ। ਕਿੱਥੇ ਕਰਾਈਏ?
ਹਾਂ, ਇੱਥੇ ਤਾਂ ਕੋਈ ਦੇਖੋ ਜੀ, ਲਾਈਟ ਸਹੀ ਪੈ ਰਹੀ।
ਸਹੀ ਹੈ। ਮੈਨੂੰ ਨਹੀਂ ਪਤਾ, ਨਿਆਣਿਆਂ ਨੂੰ ਪਤਾ ਹੋਊ।
ਆ ਆ ਨੂੰ ਇਹਨੂੰ ਕਰ, ਇਹਨੂੰ ਕਰ ਹਾਂ, ਠੀਕ ਹੈ।
ਇੱਥੇ ਕਰਾ ਲਓ ਬੈੱਡ ਤੇ ਬਹਿ ਕੇ। ਬੈੱਡ ਤੇ।
ਆਹੋ, ਬੈਠ ਕੇ ਕਰਾ।
ਨਹੀਂ, ਇਹਨੂੰ ਕਰ ਦੇ।
ਨਹੀਂ, ਲਾਈਟਿੰਗ ਸਹੀ ਆਊਗੀ।
ਲਾਈਟਿੰਗ ਸਹੀ ਆਊਗੀ। ਕਰਦੀ ਵੀ ਇਹਨੂੰ ਠੀਕ ਕਰ, ਮਾੜਾ ਜਿਹਾ ਏਦਾਂ ਕਰ। ਕਰੋ ਠੀਕ ਹੁਣ,
ਕਰੋ ਠੀਕ।
ਆਓ।
ਮਫਲਰ ਠੀਕ ਕਰੋ।
ਇੱਧਰ
ਮੰਮੀ ਨੇ ਕਿਹਾ ਯਾਰ।
ਹਾਂ, ਫਿਰ ਹਾਈਟ ਸਹੀ ਆਊਗੀ, ਨਹੀਂ ਤੇ ਮੈਂ ਕੱਲੀ
ਹਾਂ, ਹੁਣ ਕਿਹਨੂੰ ਦੇਖਣਾ?
ਉਹਨਾਂ ਸਾਡੀ ਦੋਨਾਂ ਦੀ ਖਿੱਚਦਾ ਮੈਂ ਆਈ ਨਹੀਂ ਖਿਚਾਉਣੀ ਉਹਨਾਂ ਨਾਲ।
ਹਾਂ। ਲੈ, ਸਾਡੇ ਬੰਦੇ ਤੇ ਨਹੀਂ ਚਾਹੀਦਾ ਹੁੰਦਾ।
ਇਹ ਤੂੰ ਹੀ ਐਕਟਿੰਗ ਨਹੀਂ ਕਰੀ ਜਾਂਦੀਆਂ ਨੇ, ਬਿਠਾ ਆ ਖਿੱਚਦੇ ਭੈਣਾਂ ਦੀ ਸੀ।
ਹੋਰ ਕਦੀ ਉਧਰ ਵੜ ਜਾਂਦੀ ਆ, ਕਦੀ ਉਧਰ ਵੜ ਜਾਂਦੀ ਚੀਜ਼ਾਂ। ਤੁਸੀਂ ਸਾਡੇ ਪਹਿਲਾਂ ਪੋਰਟਰੇਟ ਦੇਖੋ, ਪਹਿਲਾਂ ਠੀਕ ਕਰਾ ਲਿਓ।
ਤੇ ਅਸੀਂ ਦੁਸ਼ਮਣ ਆ ਦੱਸ, ਅਸੀਂ ਵੀ ਤਾਂ ਭੈਣਾਂ ਹੀ ਆ।
ਅਸੀਂ ਕਹਿ
ਅਸੀਂ ਦੋਨੇ ਖਿਚਾ ਲਾਂਗੇ।
ਭਾਬੀ ਉੱਦਾਂ ਕਰ ਦੇ, ਚੱਕਰ ਲੱਗ ਏਦਾਂ ਕਰ।
ਤੁਹਾਡੀ ਫੋਟੋ ਚੰਗੀ ਨਹੀਂ ਆਉਣੀ ਸਾਡੇ ਬਿਨਾਂ, ਤੁਹਾਡੀ ਫੋਟੋ ਚੰਗੀ। ਹਾਏ ਹਾਏ, ਤੁਸੀਂ ਵਿਆਹ ਦੇ ਪੋਜ ਕਰਾ ਰਹੀਆਂ ਜੇ।
ਇੱਥੇ ਆਪਣਾ ਭਾਬੀ।
ਹਾਏ, ਸਟੇਟਸ ਲਾਈ, ਲੋਕਾਂ ਨੇ ਕਹਿਣਾ ਤੁਸੀਂ ਵਿਆਹ ਦੇ ਪੋਜ ਕਰੀ।
ਨਾ ਇਹ ਕੋਈ ਨੇ
ਪਰ ਨਹੀਂ ਤੇ ਐ ਨੂੰ ਖਿੱਚ ਸਾਡੀ।
ਐ ਜਿਵੇਂ ਬਿਮਾਰ ਬੈਠੇ,
ਨਹੀਂ, ਮੈਂ ਬਿਮਾਰ ਨੂੰ।
ਜਿਵੇਂ ਬਿਮਾਰ ਬੈਠੇ।
ਇੱਥੇ ਪਤਾ ਕਿ ਇੱਥੇ ਹਾਈਟ ਦਾ ਕੋਈ ਚੱਕਰ ਨਹੀਂ ਪਊਗਾ।
ਇੱਥੇ ਆ ਜਾਓ।
ਆਓ ਆਓ, ਦੋਨਾਂ ਨੇ।
ਆ ਜਾਓ।
ਨਹੀਂ, ਅਮਰੀਕਾ ਵਾਲੇ ਬੰਦੇ ਪਟਿਆਲੇ ਬਿਠਾਣਾ।
ਆਓ, ਨਹੀਂ ਨਹੀਂ, ਉੱਤੇ ਲੱਗੇ ਝੰਡਾ ਲਾ ਦੀ ਅਮਰੀਕਾ ਵਾਲਾ।
ਆਪਾਂ ਇੱਥੇ ਠੀਕ ਆ, ਬੈਠੋ।
ਆਏ।
ਉਹਨੂੰ ਵੀ ਵਿਚਾਰੀ ਨੂੰ ਖੜਾ ਕਰੋ।
ਨਹੀਂ, ਮੈਨੂੰ ਰਹਿਣ ਦਿਓ।
ਨਹੀਂ, ਉਹਦਾ ਮੂੰਹ ਨਹੀਂ ਚੰਗਾ ਬੀਬੀ।
ਲੈ, ਕੀ ਕਰਦੀਆਂ ਨੇ? ਇੰਨੀ ਸੋਹਣੀ ਹੈਗੀ ਮੇਰੀ ਕੁੜੀ।
ਸਾਈਡ ਤੇ ਹੋ ਜਾ।
ਕਿਹੜੇ ਪਾਸੇ ਨਾਸਾਂ ਦੇ ਜੜੀਆਂ ਨੇ ਉਹਦੀਆਂ।
ਇੱਧਰ ਦੇਖ।
ਦਿਲ ਹੈ।
ਚੱਲ ਬਣਾ ਜਾ ਫੋਟੋ ਖਿਚਾ ਦੂਜੀਆਂ।
ਹਾਏ ਬਤਰਾ ਕੇ ਬਿਮਾਰ ਜੀ ਲੱਗ ਗਈ।
ਆਂਟੀ ਨੂੰ ਗੁੱਸਾ ਲੱਗਿਆ ਭਾਈ ਦਾ ਬਹੁਤ ਦੂਜਾ।
ਸੋਨੂੰ ਚੁੱਕ ਲੈ ਗੋਦੀ ਚ।
ਐਡੀ ਗੱਲ, ਮੈਂ ਥੋੜੀ ਜਿਹੀ ਨੀਵੀਂ ਹੋ ਜਾਂਦੀ ਹਾਂ, ਫੋਟੋ ਖਿੱਚ ਲਾ।
ਗੋਦੀ ਚੱਕ ਲੈ ਦੀਦੀ ਨੂੰ, ਕੱਛੇ ਮਾਰ ਲੈ।
ਇੱਧਰ ਦੇਖ।
ਠੀਕ ਆ, ਦਿਖਾ ਇੱਧਰ।
ਵਧੀਆ ਵੀ ਆਈ ਆ।
ਤੇ ਬਾਅਦ ਚ ਦੇਖਿਓ ਹੁਣ।
ਨਾ, ਵਧੀਆ ਬਣੀ ਆਊਗੀ।
ਹਾਂ, ਇਹ ਤਾਂ ਤੁਹਾਨੂੰ ਸੈਂਡ ਕਰਾਂਗੇ, ਫਿਰ ਦੇਖੋ ਜਦੋਂ ਸਾਡੀ ਮੈਚਿੰਗ ਮੈਚਿੰਗ ਵੀ ਹੋ ਰਹੀ।
ਇਹ ਵਧੀਆ ਫੋਟੋ ਆਈਆਂ ਯਾਰ, ਐ ਥੋੜੀ ਮੈਚਿੰਗ ਪਰਪਲ।
ਹਾਂ ਯਾਰ, ਸਹੀ ਹੈ। ਮੈਨੂੰ ਵੀ ਆਹ ਕਹਿਣਾ ਆ ਗਿਆ ਬਾਹਰ ਵਾਲੀ ਨਾਲ ਗੱਲਾਂ ਕਰ ਕਰਕੇ।
ਆ ਉਹ ਕਹਿੰਦੀ ਜਿਹੜੇ ਬਾਹਰੋਂ ਆ ਕੇ ਆਉਂਦੇ ਨੇ ਯਾ ਯਾ ਕਹਿੰਦੇ ਆਪ ਕਰਨ ਦੀ।
ਹਾਂ, ਆਪ ਕਰਦੀ ਆ। ਕਾਹਨੂੰ ਮੈਂ ਪਤਾ ਨੀ ਕਿਹੜੀ ਦੁਕਾਨ ਤੇ ਕਹਤਾ ਕਿ ਤੁਸੀਂ ਬਾਹਰੋਂ ਆਏ ਹੋ, ਮੈਂ ਮਰ ਜੇ, ਮੈਂ ਤੇ ਬਾਹਰ ਦਾ ਮੂੰਹ ਨਹੀਂ ਵੇਖਿਆ।
ਅਸੀਂ ਵੀ ਤਾਂ ਕਿਹਾ ਸੀ ਕਹਿ ਦੇਣਾ ਸੀ ਵੀ ਹਾਂ।
ਨਹੀਂ, ਉਹਨੇ ਹੋਰ ਲੁੱਟਣਾ ਸੀ ਮੈਨੂੰ। ਉਹਨੇ ਕਹਿਣਾ ਐਨ ਆਰ ਆਈ ਆਏ ਆ ਤੇ ਪੱਲੇ ਤੁਹਾਡੇ ਉਹੀ ਤੁਹਾਡੇ ਲਈ ਪੱਚੀ ਰੁਪਏ ਪਰਸ ਦੇ ਤੇ ਗੱਲਾਂ ਵੱਡੀਆਂ।
ਮੈਂ ਦੱਸੀ ਇਹਨਾਂ ਨੂੰ ਉਹ ਗੱਲ, ਮੈਂ ਕਿਹਾ ਸਾਡੇ ਕੋਲ ਤਾਂ ਅਸੀਂ ਚਲੀਆਂ ਗਏ ਬਾਜ਼ਾਰ,
ਹਾਂ,
ਹਾਂ
ਮੈਂ ਸਾਡੇ ਪਰਸ 'ਚ ਪੱਚੀ ਰੁਪਈਏ,
ਡਾਇਮੰਡ ਦੇ
ਹਾਂ,
ਚਲੀਆਂ ਗਈਆਂ ਅਸੀਂ ਤਨਿਸ਼ਕ ਵਾਲਿਆਂ ਦੇ ਭਾਬੀ।
ਮੈਂ ਜੀ ਡਾਇਮੰਡ ਦੇ ਕੱਪੜੇ ਦਿੰਦੇ ਸੋਹਣਾ ਕਹਿੰਦੇ ਉੱਥੇ ਚੁੱਪ ਕਰਕੇ ਕੱਪੜੇ ਕਰ ਹੈ।
ਕਹਿੰਦੀ ਡਾਇਮੰਡ ਦੀ ਰਿੰਗ ਕਿੰਨੀ ਸੋਹਣੀ ਹੈ ਡਾਇਮੰਡ। ਮੈਂ ਤੇਰੇ ਕੋਲ ਹੈ ਕਿ ਪੱਚੀ? ਕਹਿੰਦੀ ਦੇਖਣ ਦਾ ਤਾਂ ਨਹੀਂ ਕੋਈ ਮੁੱਲ ਹੈਗਾ।
ਉਹੀ ਤਾਂ ਗੱਲ ਹੈ, ਐ ਥੋੜੀ ਹੁੰਦਾ, ਅਗਲੇ ਨੇ ਤੁਹਾਡੇ ਪਰਸ
ਸਹੀ ਗੱਲ ਆ।
ਸ਼ੌਂਕ ਵੱਡੇ ਰੱਖਣੇ ਚਾਹੀਦੇ ਨੇ ਨਾ।
ਚ ਕੀ। ਹਾਂ, ਸ਼ੌਕ ਵੱਡੇ ਹੋਏ ਭਾਈ, ਘਰਦਿਆਂ ਨੂੰ ਪੰਜ ਸੌ ਰੁਪਇਆ ਦੇ ਕੇ ਤੋਰ ਦਿੰਦੇ ਕਈ ਵਾਰ ਸੂਟ ਲੈਣ ਵਾਸਤੇ।
ਚਲੋ ਚੱਲੀਏ ਅਮਨ।
ਆਂਟੀ ਹੱਸਦੇ। ਹੋਰ ਮੇਰੀ ਮੰਮੀ, ਮੇਰੀ ਸੱਸ ਨਾ ਆਪਦਾ ਸੂਟ ਪੰਦਰਾਂ ਸੌ ਦਾ ਲਿਆਉਂਦੀ, ਮੇਰੇ ਵਾਰੀ ਮੈਨੂੰ ਕਹਿੰਦੇ ਤਿੰਨ ਸੌ ਰੁਪਏ ਦਾ ਸੂਟ ਲੈ ਆ। ਮੈਂ ਕਹਿਣਾ ਇਹ ਧੱਕਾ ਨਜਾਇਜ਼ ਹੀ ਹੈ ਨਾ ਵੀ ਮੈਨੂੰ ਤਿੰਨ ਸੌ ਦਾ ਦੇ ਦੇਣਗੇ ਨਵੀਂ ਵਿਆਹੀ ਨੂੰ ਤੇ ਬੀਬੀ ਵਾਸਤੇ ਪੰਦਰਾਂ ਸੌ ਦਾ। ਤੇ ਮੈਂ ਮੰਮੀ ਮੈਨੂੰ ਐ ਕਰ, ਤਿੰਨ ਸੌ ਤੂੰ ਦਿੱਤਾ, ਦੋ ਸੌ ਮੇਰੇ ਕੋਲ ਆ, ਮੈਨੂੰ ਪੰਜ ਸੌ ਦਾ ਸੂਟ ਲਿਆ ਦੇ। ਐ ਜਿਹਾ ਕੰਮ ਚੱਲਦਾ।
ਜ਼ਿਆਦਾ ਨਾ ਬੋਲ, ਨਾ ਬੋਲਿਆ ਕਰ।
ਚਲੋ ਚੱਲੀਏ, ਲੇਟ ਹੋ ਗਏ, ਸੂਟ ਲੈਣੇ ਆ।
ਉਹ ਚਲੀ ਜਾ ਜਾਣ ਦੇ।
ਚੰਗਾ ਬੀਜੀ, ਚੰਗਾ ਬਾਏ।
ਅੱਛਾ। ਉਹ ਮੈਂ ਤਾਂ ਬਾਹਰੇ ਬੈਠੀ ਰਹੀ ਭਾਈ।
ਨਹੀਂ ਨਹੀਂ, ਜਦ ਤੁਹਾਡੇ ਸਬਜ਼ੀ ਦਾ ਕੰਮ ਵੀ ਸੀ ਨਾ ਫਿਰ ਜ਼ਰੂਰੀ।
ਹਾਂਜੀ, ਹਾਂ ਹਾਂ, ਤੁਸੀਂ ਫਿਰ ਸਬਜ਼ੀ ਕੱਟ ਰਹੇ ਸੀ ਨਾ। ਹਾਂ, ਹੋਰ ਸਬਜ਼ੀ ਵੀ ਕੱਟਣੀ।
ਫੇਰ ਮਾਰ
ਹਾਂਜੀ ਹਾਂ, ਜ਼ਰੂਰ।
ਕਹਿੰਦੀ ਉਹ ਵੀ ਜ਼ਰੂਰ ਸਬਜ਼ੀ ਨਾਲ
ਨਹੀਂ, ਉਹ ਤਾਂ ਜ਼ਰੂਰੀ ਹਾਂਜੀ, ਮੈਂ ਕਰਕੇ
ਹਾਂਜੀ ਜ਼ਰੂਰ, ਕੋਈ ਨਾ।
ਬਾਹਰ ਬੈਠੀ ਰਹੀ
ਜਦੋਂ ਜਦੋਂ ਅਸੀਂ ਖੰਨੇ ਆਏ, ਸ਼ੈਲੀ ਭੈਣ ਨਾ ਵੀ ਹੋਈ, ਫਿਰ ਵੀ ਅਸੀਂ ਤੁਹਾਡੀ ਪਾਰਟੀ।
ਤੁਸੀਂ ਸਾਰੇ ਹੁਣ ਨਾਲ ਹੀ ਹੋਣਾ ਸ਼ੈਲੀ ਦੀਦੀ ਦੇ।
ਜ਼ਰੂਰ, ਮੈਂ ਤਾਂ ਜਿੱਧਰ ਨੂੰ ਬੋਲਦਾ ਨੂੰ ਲੈ ਚੱਲਦੇ ਹੁਣ ਉੱਧਰ।
ਠੀਕ ਹੈ ਨਾ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਅੱਛਾ।
ਮੈਂ ਤਾਂ ਹੁਣ ਉਧਰ ਨੂੰ ਹੋ ਜਾਂਦੀ ਆ ਭਾਈ, ਇਹ ਮੈਨੂੰ ਕਹਿ ਦਿੰਦੀ ਆ ਜਾਣਾ, ਫਿਰ ਮੈਂ ਚੱਲ ਜਾਣਾ, ਫਿਰ ਮੈਂ ਮੂੰਹ ਢਿੱਲੇ ਜਿਹਾ ਕਰਕੇ ਨਾਲ ਹੀ ਤੁਰ ਪੈਂਦੀ ਆ ਵੀ ਚੱਲ।
ਨਹੀਂ, ਆ ਜਾਣਾ ਕਹਿੰਦੇ ਬਾਰਾਂ ਤੇਰਾਂ ਤਰੀਕ ਨੂੰ ਤੇ ਚੌਦਾਂ ਪੰਦਰਾਂ ਨੂੰ ਆ ਜਾਏਗੀ ਮੰਮੀ ਦੇਖ ਕੇ ਆ ਜਾਏਗੀ, ਕਿਉਂਕਿ ਉਹਨਾਂ ਵੀ ਵਿਆਹ ਫਰੈਂਡ ਫੋਨ ਕਹਿ ਦੇਣਾ।
ਜਦ ਤੱਕ ਅਸੀਂ
ਬਸ ਫਿਰ ਠੀਕ ਹੈ, ਤੁਸੀਂ ਨਿਬੇੜ ਲਿਓ ਆਪਣੇ ਕੰਮ ਕਰੋ, ਸਾਡੀ ਵੇਟ ਨਾ ਕਰਿਓ ਕਿ ਅਸੀਂ ਇੱਧਰ ਨੂੰ ਆਵਾਂਗੇ।
ਹਾਂ।
ਨਹੀਂ ਨਹੀਂ, ਹੁਣ ਅਸੀਂ ਮਿਲ ਗਏ, ਤੁਸੀਂ ਆਉਣਾ ਹੁਣ। ਠੀਕ ਹੈ ਬਾਈ।
ਹੁਣ ਸਭ ਨੂੰ ਲੱਗਿਆ ਭੁੱਖੜਾ ਤੇ ਸਵੇਰ ਦੇ ਗਏ ਅਸੀਂ ਖੰਨੇ, ਹੁਣ ਆਏ ਆ।
ਸਵੇਰ ਦੀ ਰੋਟੀ ਖਾਧੀ ਘਰੇ ਮੈਂ ਬਸ।
ਸਵੇਰ ਦੀ ਬਸ ਉਹੀ ਰੋਟੀ ਖਾਧੀ ਅੱਜ ਵੇਲੇ। ਕਈ ਵਾਰ ਇਹ ਦਿਨ ਚੜਦਾ, ਰੋਟੀ ਨਹੀਂ ਨਸੀਬ ਹੁੰਦੀ ਕਈ ਵਾਰੀ। ਉਹ ਫੋਨ ਦੇਖੀ ਉੱਤੇ ਹੀ ਰੱਖਤਾ, ਅਗਲਾ ਸ਼ੀਸ਼ਾ ਮ- ਭੰਨ ਕੇ ਤੇ ਲੈ ਜੇ ਕਿ ਆਈਫੋਨ ਆਈਫੋਨ ਤਿੰਨ ਕੈਮਰਿਆਂ ਵਾਲਾ। ਆ ਜਾਓ ਪੁੱਤਰੀ, ਮੰਮੀ ਨੂੰ ਕਿੱਥੋਂ ਜੰਗਲ ਚੋਂ ਕੱਢਣ ਡਿਆ। ਉਹਨੂੰ ਗੁੱਸਾ ਚੜ ਗਿਆ, ਉਹਨਾਂ ਪਹਿਲਾਂ ਸਾਨੂੰ ਅੰਦਰ ਗੱਡੀ ਪਾਰਕ ਨਹੀਂ ਕਰਨ ਦਿੱਤੀ। ਅਮਨ ਕਹਿੰਦੀ ਅੱਜ ਮੈਂ ਲੜਨਾ ਇਹਨਾਂ ਨਾਲ। ਢਾਲਾ ਅਮਨ, ਆ ਜਗ੍ਹਾ ਤੇ ਵਾਧੂ ਹੀ ਜਿਹੜੀ ਆ।
तो चार रूम में चार। ਹਾਂਜੀ ਹਾਂਜੀ ਹਾਂਜੀ।
ਲਓ ਜੀ, ਖਾਣਾ ਖਾ ਕੇ ਸਾਡੀ ਫੈਮਿਲੀ ਹੁਣ ਹੌਲੀ ਹੌਲੀ ਤੁਰਨ ਦੀ। ਕੀ ਗੱਲ,
ਉਹ ਕਹਿੰਦੇ ਹੌਲੀ ਹੌਲੀ ਤੁਰ ਤਾਂ ਖਾਣਾ ਖਾ ਖਾ।
ਹੁਣ ਤੁਹਾਡੀ ਆਵਾਜ਼ ਨਹੀਂ ਨਿਕਲਦੀ? ਪਹਿਲਾਂ ਤੁਸੀਂ ਗੋਲੀ ਵਾਂਗੂ ਆਏ, ਹੁਣ ਤੁਹਾਡੇ ਕੋਲ ਤੁਰਿਆ ਨਹੀਂ ਜਾ ਰਿਹਾ ਹੈ।
ਜੀਪ ਜੀਪ
ਭੁੱਖੇ ਸ਼ੇਰ ਹਾਂ।
ਗੱਡੀ ਕਿੰਨੀ ਸੋਹਣੀ ਓਏ।
ਉਹ ਲਾਲ ਕਰਕੇ ਸੋਹਣੀ ਲੱਗਦੀ ਹੈ।
ਹੈਂ,
ਅਗਲੇ ਸਾਲ ਕਢਾ ਲਾਂਗੇ।
ਅਗਲੇ ਸਾਲ ਕਢਾ ਲਾਂਗੇ। ਚੱਲ
ਇਸੇ ਸਾਲ ਹੀ।
ਅਮਨ, ਤੂੰ ਵੀ ਫੋਟੋ ਫੋਟੋ ਤਾਂ ਨਹੀਂ ਕਰਾਣੀ ਕੋਈ? ਉਧਰ ਫੋਟੋ ਹੋ ਰਹੀ ਹੈ। ਲੈ ਕੁਲਵਿੰਦਰ ਕੀ ਵੇਖਣ ਡਿਆ? ਮਾੜਾ ਨਹੀਂ ਬੋਲਦੇ ਹੁੰਦੇ, ਚਲੋ।
ਆ ਗਿਆ।
ਪਾਪਾ ਵਿਚਾਰੇ ਡੀਕਣ ਡੇ ਘਰੇ, ਛੇਤੀ ਚੱਲੋ।
ਬਾਪੇ ਨੂੰ ਕਹਿ ਉਹ ਢੱਕਣ।
ਹੈਂ,
ਉਹ ਗਲਤੀ ਨਾਲ ਧੁੰਦ ਦਾ ਪਤਾ ਨਹੀਂ ਲੱਗਿਆ ਤਾਂ ਪਿੰਡੀ ਆ ਕੇ ਲੈਂਡ ਹੋਏ।
ਮੈਂ ਤਾਂ ਕਹਿੰਦੀ ਅੱਜ ਰਾਤ ਰਹਿ ਜਾਂਦੇ ਤੁਸੀਂ ਸਾਡੇ ਕੋਲ ਹੀ, ਸਵੇਰੇ ਫੇਰ ਆਉਣਾ ਬਾਜ਼ਾਰ।
Someone throwed water here.